We are going to do something on Greenland, whether they like it or not, uh, because if we don't do it, Russia or China will take over Greenland, and we're not gonna have Russia or China as a neighbor. Okay?
ਦੋਸਤੋ, ਰਾਸ਼ਟਰਪਤੀ ਡੋਨਲਡ ਟਰੰਪ ਆਪਣੇ ਕਿਸੇ ਨਾ ਕਿਸੇ ਬਿਆਨ ਕਰਕੇ ਚਰਚਾ 'ਚ ਰਹਿੰਦੇ ਆ। ਥੋੜੇ ਸਮੇਂ ਪਹਿਲਾਂ ਦੇਖਿਆ ਕਿ ਉਹਨਾਂ ਨੇ ਆਪਣੀ ਪਾਵਰ ਦਾ ਛੋਟਾ ਜਿਹਾ ਮੁਜੱਸਮਾ ਸਾਰੀ ਦੁਨੀਆ ਨੂੰ ਦਿਖਾਇਆ ਵੈਨੇਜ਼ੁਏਲਾ ਦੇ ਰਾਸ਼ਟਰਪਤੀ ਨੂੰ ਘਰੋਂ ਚੱਕ ਕੇ। ਹੁਣ ਉਹਨਾਂ ਨੇ ਇੱਕ ਬਹੁਤ ਹੀ ਸਖਤ ਬਿਆਨ ਦੇ ਦਿੱਤਾ ਕਿ ਮੈਨੂੰ ਚਾਹੀਦਾ ਵਾ Greenland. ਆਖਰ Greenland ਦੇ ਵਿੱਚ ਹੈ ਕੀ ਜੋ ਟਰੰਪ ਉਹਦੇ ਪਿੱਛੇ ਪਏ ਨੇ? ਉਹਨਾਂ ਨੇ ਥੋੜੇ ਸਮੇਂ ਪਹਿਲਾਂ ਡੈਨਮਾਰਕ ਨੂੰ ਕਿਹਾ ਸੀ ਕਿ Greenland ਨੂੰ ਮੈਨੂੰ ਵੇਚ ਦਿਓ, ਨਹੀਂ ਤਾਂ ਮੈਂ ਇੱਥੇ ਕਬਜ਼ਾ ਕਰ ਲੈਣਾ। ਸਿੱਧੇ ਸ਼ਬਦਾਂ 'ਚ ਚੇਤਾਵਨੀ ਦੇ ਦਿੱਤੀ ਆ ਕਿ Greenland ਤਾਂ ਹੁਣ ਯੂ ਐਸ ਏ ਦਾ ਹੋ ਕੇ ਰਹੂਗਾ। ਹੋ ਕੇ ਰਹੂਗਾ ਜਾਂ ਨਹੀਂ ਰਹੂਗਾ, ਉਹ ਇਸ ਵੀਡੀਓ ਤੋਂ ਬਾਅਦ ਤੁਹਾਨੂੰ ਪਤਾ ਲੱਗ ਜੂਗਾ। ਤੇ Greenland ਚਾਹੁੰਦੇ ਕਿਉਂ ਆ, ਉਹ ਵੀ ਇਸ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਅਖੀਰ ਤੱਕ ਦੇਖਿਓ। ਅਗਰ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਦੋਸਤੋ, Greenland ਦਾ ਨਾਂ ਸੁਣ ਕੇ ਇਹ ਨਾ ਸਮਝਿਓ ਕਿ ਉਹ ਕੋਈ ਗ੍ਰੀਨ ਆ, ਕਿ ਉੱਥੇ ਹਰਾ ਭਰਾ ਬਹੁਤ ਬੜੇ ਜੰਗਲ ਹੋਣੇ ਆ। Greenland ਦੇ ਵਿੱਚ ਸਾਰਾ ਸਾਲ ਬਰਫ਼ ਜੰਮੀ ਰਹਿੰਦੀ ਆ, ਬਾਰਾਂ ਦੇ ਬਾਰਾਂ ਮਹੀਨੇ ਬਰਫ਼ ਜੰਮੀ ਰਹਿੰਦੀ ਹੈ। ਇੱਥੇ ਤੱਕ ਕਿ ਦੋ ਮਹੀਨੇ ਤੱਕ ਉੱਥੇ ਸੂਰਜ ਵੀ ਦੇਖਣ ਨੂੰ ਨਹੀਂ ਮਿਲਦਾ। ਫੇਰ ਵੀ ਡੋਨਲਡ ਟਰੰਪ ਇੰਨਾ ਪਾਗਲ ਕਿਉਂ ਹੋ ਗਿਆ ਕਿ ਮੈਂ Greenland ਲੈਣਾ ਹੀ ਲੈਣਾ ਵਾ? ਉੱਥੇ ਦੀ ਆ ਲੋਕੇਸ਼ਨ। ਦੋਸਤੋ, Greenland ਦੀ ਲੋਕੇਸ਼ਨ ਦੇਖੀ ਜਾਵੇ ਤਾਂ ਉਹ ਬਹੁਤ ਪਰਫੈਕਟ ਆ। Greenland Arctic ਰੀਜਨ 'ਚ ਪੈਂਦਾ ਆ। ਅੱਜ ਦੇ ਸਮੇਂ 'ਚ Arctic ਫਿਊਚਰ ਦਾ ਪਾਵਰ ਸੈਂਟਰ ਬਣ ਗਿਆ। ਜੋ Arctic ਤੇ ਕੰਟਰੋਲ ਕਰਦਾ, ਉਹ ਗਲੋਬਲ ਪੋਲਿਟਿਕਸ 'ਚ ਅੱਗੇ ਰਹਿੰਦਾ ਹੈ। ਤੇ ਡੋਨਲਡ ਟਰੰਪ ਚਾਹੁੰਦੇ ਆ ਕਿ ਅਸੀਂ ਸਾਡਾ ਦੇਸ਼ ਯੂ ਐਸ ਏ ਸਾਰੇ ਦੇਸ਼ਾਂ ਤੋਂ ਅੱਗੇ ਰਵੇ ਤੇ ਅਸੀਂ ਪਾਵਰ ਦੇ ਵਿੱਚ ਵੀ ਸਭ ਦਾ ਸਰਪੰਚ ਦੇਸ਼ ਬਣ ਕੇ ਰਹੀਏ। ਦੋਸਤੋ, ਅਗਰ ਮਿਲਟਰੀ ਦੇ ਐਂਗਲ ਤੋਂ ਦੇਖਿਆ ਜਾਵੇ ਤਾਂ Greenland ਦੇ ਵਿੱਚ ਯੂ ਐਸ ਏ ਦਾ ਥਿਊਲ ਏਅਰ ਬੇਸ ਪਹਿਲਾਂ ਤੋਂ ਹੀ ਮੌਜੂਦ ਆ। ਇੱਥੇ missile tracking, radar system, space monitoring ਕੀਤੀ ਜਾਂਦੀ ਆ। ਟਰੰਪ ਚਾਹੁੰਦਾ ਸੀ ਕਿ ਇਹ ਜਗ੍ਹਾ ਪੂਰੀ ਤਰ੍ਹਾਂ ਯੂ ਐਸ ਏ ਦੇ ਕੰਟਰੋਲ 'ਚ ਆ ਜਾਵੇ। ਦੋਸਤੋ, ਜੇ Greenland ਨੂੰ ਰਿਸੋਰਸ ਦੇ ਤਰੀਕੇ ਨਾਲ ਦੇਖਿਆ ਜਾਵੇ ਤਾਂ ਉੱਥੇ ਕਈ ਤਰ੍ਹਾਂ ਦੇ ਮਿਨਰਲ ਵੀ ਆ। ਤੁਸੀਂ ਸੋਚਦੇ ਹੋਣੇ ਆ ਕਿ ਉਹ ਤਾਂ ਸਾਰਾ ਸਾਲ ਬਰਫ਼ ਨਾਲ ਢਕਿਆ ਰਹਿੰਦਾ, ਸਾਰਾ ਓਸ਼ੀਅਨ ਬਰਫ਼ ਨਾਲ ਢਕਿਆ ਰਹਿੰਦਾ, ਪਰ ਫਿਰ ਵੀ ਹੁਣ ਜਿੱਦਾਂ ਜਿੱਦਾਂ ਗਲੋਬਲ ਵਾਰਮਿੰਗ ਹੋ ਰਹੀ ਆ, ਬਰਫ਼ ਪਿਘਲਦੀ ਨਜ਼ਰ ਆ ਰਹੀ ਆ, ਤਾਂ ਉਹਦੇ ਥੱਲੇ ਆਇਲ, ਗੈਸ ਤੇ ਯੂਰੇਨੀਅਮ ਵਰਗੇ ਕੀਮਤੀ ਮਿਨਰਲਸ ਬਾਹਰ ਆਉਂਦੇ ਆ। ਤੇ ਹੁਣ ਚਾਹੁੰਦਾ ਵਾ ਯੂ ਐਸ ਏ ਕਿ ਇਹ ਵੀ ਅਸੀਂ ਹੜੱਪ ਲਈਏ। ਸੋ ਹੌਲੀ ਹੌਲੀ ਸਾਰੇ ਦੇਸ਼ ਤਾਂ ਇਹੀ ਚਾਹੁੰਦੇ ਆ ਕਿ ਸਾਡਾ ਕਬਜ਼ਾ ਹੋ ਜਾਵੇ। ਉਧਰੋਂ ਚਾਈਨਾ ਵਾਲੇ ਕਹਿੰਦੇ ਆ ਸਾਡਾ ਕਬਜ਼ਾ ਹੋ ਜਾਵੇ, ਇੱਧਰ ਯੂ ਐਸ ਏ ਵਾਲਾ ਕਹਿੰਦਾ ਵਾ ਕਿ ਉਹਨਾਂ ਦੇ ਕਬਜ਼ਾ ਹੋਣ ਤੋਂ ਪਹਿਲਾਂ ਪਹਿਲਾਂ, ਕੋਈ ਵੱਡੀ ਲੜਾਈ ਲੱਗਣ ਤੋਂ ਪਹਿਲਾਂ ਪਹਿਲਾਂ ਮੈਂ ਆਪਣਾ ਕਬਜ਼ਾ ਇਸ ਦੇਸ਼ ਤੇ ਕਰ ਲਵਾਂ। ਦੋਸਤੋ, Greenland ਤੇ ਕਬਜ਼ਾ ਕਰਨ ਲਈ ਡੋਨਲਡ ਟਰੰਪ ਇਸ ਲਈ ਵੀ ਜ਼ਿਆਦਾ ਉਤਸੁਕ ਹੋਇਆ ਵਾ ਕਿਉਂਕਿ ਚਾਈਨਾ ਵੀ ਇੰਟਰਸਟ ਦਿਖਾ ਰਿਹਾ ਵਾ Arctic ਰੀਜਨ ਦੇ ਵਿੱਚ। ਚਾਈਨਾ ਪੋਰਟਸ ਦੇ ਵਿੱਚ ਇਨਵੈਸਟਮੈਂਟ ਕਰ ਰਿਹਾ ਵਾ, ਉੱਥੇ ਦੇ ਮਿਨਰਲਸ ਦੇ ਵਿੱਚ ਇਨਵੈਸਟਮੈਂਟ ਕਰ ਰਿਹਾ ਵਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਯੂ ਐਸ ਏ ਨੂੰ ਜਾਂ ਫਿਰ ਡੋਨਲਡ ਟਰੰਪ ਨੂੰ ਇਹ ਡਰ ਆ ਕਿ ਜੇ ਚਾਈਨਾ ਨੇ ਸਾਡੇ ਤੋਂ ਪਹਿਲਾਂ ਇੱਥੇ ਕਬਜ਼ਾ ਕਰ ਲਿਆ ਤਾਂ ਇਹ ਸਾਰੇ ਰਿਸੋਰਸਿਸ, ਇਹ ਸਾਰੇ ਭੰਡਾਰ ਦਾ ਰਾਜਾ ਚਾਈਨਾ ਬਣ ਕੇ ਬਣ ਜਾਊਗਾ ਤੇ ਸਾਨੂੰ ਉਸ ਤੋਂ ਫਿਰ ਪਰਮਿਸ਼ਨ ਲੈਣੀ ਪਊਗੀ, ਉਹਦੇ ਨਾਲ ਲੜਾਈ ਕਰਨੀ ਪਊਗੀ, ਤੇ ਇਹ ਵੀ ਇੱਕ ਵੱਡਾ ਕਾਰਨ ਹੋ ਸਕਦਾ ਆ।
ਦੋਸਤੋ, ਗਲੋਬਲ ਵਾਰਮਿੰਗ ਹੋਣ ਦੇ ਕਾਰਨ ਹੁਣ Greenland ਦੀ ਆਈਸ ਦਿਨ ਬਾਈ ਦਿਨ ਪਿਘਲ ਰਹੀ ਆ। ਜਦ ਉੱਥੇ ਹੁਣ ਬਰਫ਼ ਪਿਘਲਣ ਲੱਗ ਪਈ ਤਾਂ ਉੱਥੇ ਪੋਰਟਸ ਤੇ ਸ਼ਿਪਮੈਂਟ ਦਾ ਰੂਟ ਵੀ ਬਣਨ ਲੱਗ ਪਏ ਆ। ਏਸ਼ੀਆ ਤੇ ਯੂਰਪ ਨੂੰ ਜੋੜਨ ਦੇ ਲਈ Greenland ਬਿਲਕੁਲ ਨੇੜੇ ਪੈਂਦਾ ਵਾ ਤੇ ਉੱਥੇ ਪੋਰਟਸ ਬਣਾਏ ਜਾ ਸਕਦੇ ਆ, ਵਪਾਰ ਕੀਤਾ ਜਾ ਸਕਦਾ ਵਾ। ਤੇ ਜਿਸ ਦੇਸ਼ ਦੇ ਵਿੱਚ ਕੋਈ ਇਨਵੈਸਟਮੈਂਟ ਦਿਖਦੀ ਆ, ਡੋਨਲਡ ਟਰੰਪ ਨੂੰ ਬਿਜ਼ਨਸ ਦਿਖਦਾ ਵਾ। ਉਹ ਕਿਸੇ ਦੇਸ਼ ਨੂੰ ਇੱਕ ਬਿਜ਼ਨਸ ਮਾਡਲ ਦੀ ਤਰ੍ਹਾਂ ਦੇਖਦਾ ਵਾ। ਉਹਨੂੰ ਦੇਖਦਾ ਕਿ ਇਹ ਦੇਸ਼ 'ਚ ਬਿਜ਼ਨਸ ਕਰਨਾ ਸਾਡੇ ਲਈ ਲਾਭਦਾਇਕ ਆ, ਸਾਡੇ ਦੇਸ਼ ਲਈ ਫਾਇਦਾ ਵਾ। ਦੇਖੋ, ਜਿੱਦਾਂ ਉਹ ਇੰਡੀਆ ਤੇ ਟੈਰਿਫ ਵਧਾਤਾ, ਹਾਂ ਵੀ ਮੈਨੂੰ ਕੋਈ ਪਰਵਾਹ ਨਹੀਂ, ਇਸੇ ਤਰ੍ਹਾਂ ਉਹ ਕਿਸੇ ਦੇਸ਼ ਦੀ ਪਰਵਾਹ ਨਹੀਂ ਕਰਦਾ। ਉਹ ਸਿਰਫ ਇਹ ਦੇਖਦਾ ਕਿ ਬਿਜ਼ਨਸ ਡੀਲ ਕਿੱਥੇ ਚੰਗੀ ਹੁੰਦੀ ਆ। ਉਹਨੂੰ ਲੱਗਦਾ ਕਿ ਇੱਥੇ ਪੋਰਟਸ ਖੁੱਲ ਜਾਣੇ ਆ, ਵਪਾਰ ਹੋਣ ਲੱਗ ਪੈਣਾ, ਸਮਾਨ ਆਊਗਾ ਜਾਊਗਾ, ਸ਼ਿਪਾਂ ਦੇ ਚਾਰਜਿਸ ਲਵਾਂਗੇ। ਸੋ ਇਹਨਾਂ ਸਾਰਿਆਂ ਚੀਜ਼ਾਂ ਨੂੰ ਦੇਖਦੇ ਹੋਏ ਡੋਨਲਡ ਟਰੰਪ ਹੁਣ ਪੂਰਾ ਉਤਸੁਕ ਹੋ ਚੁੱਕਾ ਕਿ ਅਸੀਂ Greenland ਲੈਣਾ ਹੀ ਲੈਣਾ ਵਾ। ਤੇ ਮੈਂ ਤਾਂ ਇਹ ਦੇਖਦਾ ਕਿ ਭਾਈ, ਜੇ ਇਸ ਹਿਸਾਬ ਦੇ ਨਾਲ ਡੋਨਲਡ ਟਰੰਪ ਚੱਲ ਰਿਹਾ ਵਾ, ਉਹ ਦੇਖ ਰਿਹਾ ਕਿ ਧੱਕਾ ਕਰ ਰਿਹਾ ਯਾਰ ਸ਼ਰੇਆਮ। ਦੇਖੋ, ਈਰਾਨ ਦੇ ਵਿੱਚ ਉਹ ਧੱਕਾ ਕੀਤਾ ਉਹਨੇ, ਉੱਥੇ ਜੋ ਵੀ ਲੜਾਈ ਲੱਗ ਰਹੀ ਆ ਉਹ ਵੀ ਯੂ ਐਸ ਏ ਦਾ ਧੱਕਾ ਵਾ, ਇਜ਼ਰਾਈਲ ਦੇ ਰਾਹੀਂ ਕਰ ਰਿਹਾ ਵਾ। ਜਾਂ ਫਿਰ ਵੈਨੇਜ਼ੁਏਲਾ, ਜਿੱਥੇ ਕਿ ਦੁਨੀਆ ਦਾ ਸਭ ਤੋਂ ਜ਼ਿਆਦਾ ਕਰੂਡ ਆਇਲ, ਕੱਚਾ ਤੇਲ ਨਿਕਲਦਾ ਸੀ, ਉੱਥੇ ਦੇ ਰਾਸ਼ਟਰਪਤੀ ਨੂੰ ਚੱਕ ਲਿਆ ਤੇ ਉੱਥੇ ਵੀ ਆਪਣਾ ਕਬਜ਼ਾ ਕਰ ਲਿਆ। ਹੁਣ ਰੂਸ ਦੇ ਜਹਾਜ਼ ਰਸਤੇ ਚੋਂ ਹੀ ਮੋੜ ਦਿੱਤੇ ਉਹਨੇ ਜਿਹੜੇ ਤੇਲ ਲੈਣ ਆ ਰਹੇ ਸੀ ਵੈਨੇਜ਼ੁਏਲਾ ਤੋਂ। ਸੋ ਮੈਨੂੰ ਇਹ ਵੀ ਲੱਗ ਰਿਹਾ ਕਿ ਹੌਲੀ ਹੌਲੀ ਇਹ ਕਦਮ ਇੱਕ ਵਰਲਡ ਵਾਰ ਵੱਲ ਨੂੰ ਜਾ ਰਹੇ ਆ। ਬਾਕੀ ਤੁਸੀਂ ਆਪਣੀ ਰਾਏ ਜ਼ਰੂਰ ਦਿਓ ਕਿ ਜੇ ਹਿਸਾਬ ਦੇ ਨਾਲ ਯੂ ਐਸ ਏ ਚੱਲ ਰਿਹਾ ਵਾ, ਜੇ ਹਿਸਾਬ ਦੇ ਨਾਲ ਐਕਸ਼ਨ ਲੈ ਰਿਹਾ ਵਾ, ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਜੰਗ ਦਿਖਦੀ ਨਜ਼ਰ ਆ ਰਹੀ ਹੈ। ਅਗਰ ਵੀਡੀਓ ਤੋਂ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ ਤੇ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੋਰ ਇਹੋ ਜਿਹੀਆਂ ਵੀਡੀਓ ਲੈ ਕੇ, ਜਾਣਕਾਰੀਆਂ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਵਾਂਗੇ। ਫਿਲਹਾਲ ਦਿਓ ਇਜਾਜ਼ਤ, ਧੰਨਵਾਦ ਜੀ।